ਪਾਕਿਸਤਾਨੀ ਪੰਜਾਬ ਤੋਂ ਇੱਕ ਸ਼ਖਸ ਨੇ zaibi hanjra, ਸਭ ਤੋਂ ਪਹਿਲਾਂ punjabi, ਨਾ ਪਾਕਿਸਤਾਨ ਤੋਂ ਨਾ ਹਿੰਦੁਸਤਾਨ ਤੋਂ, ਸਭ ਤੋਂ ਪਹਿਲਾਂ punjabi.
ਪੰਜ ਹਜ਼ਾਰ ਸਾਲ ਤੋਂ ਜਾਂ ਪਚਵੰਜਾ ਸੌ ਸਾਲ ਤੋਂ ਅਸੀਂ punjabi ਹਾਂ। ਲੋਕਾਂ ਨੇ ਮੈਨੂੰ ਸਿੱਖੀ ਦਾ ਖ਼ਿਤਾਬ ਦਿੱਤਾ ਕਿ ਤੂੰ ਸਿੱਖ ਹੋ ਗਿਆ, ਤੂੰ ਸਿੱਖਾਂ ਦੀ ਬੋਲੀ ਨੂੰ ਪ੍ਰਮੋਟ ਕਰ ਰਿਹਾ। ਮਤਲਬ ਪਤਾ ਨਹੀਂ ਸੀ ਆ ਉਹਨਾਂ ਨੂੰ, ਇਹ ਸਮਝਦੇ ਸੀ ਕਿ ਸਾਡੀ ਜ਼ੁਬਾਨ ਉਰਦੂ ਹੈ ਔਰ ਜਿਹੜੀ punjabi ਹੈ ਇਹ ਸੈਪਰੇਟ ਹੈ, ਸਿਰਫ ਸਿੱਖਾਂ ਦੀ ਹੋਈ ਹੈ, ਸਾਡੀ ਤਾਂ ਉਰਦੂ ਜਾਂ ਅਰਬੀ ਹੈ ਸਾਡੇ। ਮੈਂ ਜਾਇਆ ਦੇਸ ਪੰਜਾਬ ਦਾ, ਮੈਨੂੰ ਰਹੇ ਚੜ੍ਹੀ ਇਹਦੀ ਲੋਰ। ਮੈਂ ਘੁੰਮਾਂ ਅੰਮ੍ਰਿਤਸਰ, ਮੇਰੇ ਚੇਤਿਆਂ ਵਿੱਚ ਲਾਹੌਰ, ਮੇਰੇ ਚੇਤਿਆਂ ਵਿੱਚ ਲਾਹੌਰ। ਅਗਰ punjabi ਦੋ ਖੜੇ ਆਪਸ 'ਚ punjabi ਬੋਲ ਰਹੇ ਨੇ ਤਾਂ ਉਹ ਇਹ ਜੀ ਕਿ ਜਾਹਲ ਹੈ, ਇਹ ਪੇਂਡੂ ਨੇ, ਇਹ ਮਤਲਬ ਕਿ ਇਹਨਾਂ ਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਇਹ ਪੇਂਡੂਆਂ ਤਰ੍ਹਾਂ ਬੋਲ ਰਹੇ ਨੇ।
ਜਿਹੜੇ ਤੁਸੀਂ ਚਾਦਰੇ ਲਾਉਂਦੇ ਹੋ, ਉਹਨਾਂ ਤੇ ਕਦੇ ਸ਼ੇਰ ਬਣਿਆ ਹੁੰਦਾ, ਕਦੇ ਮੋਰ ਬਣਿਆ ਹੁੰਦਾ, ਕਦੇ ਬਲਦ ਬਣੇ ਹੁੰਦੇ ਨੇ। ਇਹ ਤੁਸੀਂ ਸਪੈਸ਼ਲ ਡਿਜ਼ਾਈਨ ਕਰਵਾਉਂਦੇ ਹੋ ਜਾਂ ਇਹ ਬਣੇ ਬਣਾਏ ਆਉਂਦੇ ਆ ਉਧਰ?
ਬਣੇ ਬਣਾਏ ਨਹੀਂ ਆਉਂਦੇ, ਇਹ ਮੈਂ ਆਪ ਡਿਜ਼ਾਈਨ ਕਰਵਾਉਂਦਾ ਦੱਸ ਕੇ ਕਿ ਮੈਨੂੰ ਇਸ ਕਲਰ ਦਾ ਚਾਦਰਾ ਚਾਹੀਦਾ। ਔਰ ਤੁਹਾਨੂੰ ਇੱਕ ਬੜੇ ਮਜ਼ੇ ਦੀ ਮੈਂ ਗੱਲ ਦੱਸ ਦੇਵਾਂ ਕਿ ਇਹ ਮੈਂ ਅੰਮ੍ਰਿਤਸਰ ਤੋਂ ਬਣਵਾਏ ਨੇ। ਸਿੱਧੂ ਦੀਆਂ ਤਕਰੀਬਨ ਮੈਂ ਕਹਿੰਦਾ ਕਿ ਮਹੀਨਾ ਦੋ ਮਹੀਨੇ ਤੱਕ ਗੱਲਾਂ ਤਾਂ ਹੁਣ ਵੀ ਹੁੰਦੀਆਂ ਨੇ, ਲੇਕਿਨ ਉਦੋਂ ਜਦੋਂ ਉਹਨਾਂ ਦੀ ਡੈਥ ਹੋਈ ਆ, ਚੁੱਲ੍ਹਿਆਂ ਤੇ ਗੱਲਾਂ ਹੁੰਦੀਆਂ ਰਹੀਆਂ। ਤੇ ਜਿਸ ਬੰਦੇ ਦੀਆਂ ਗੱਲਾਂ ਚੁੱਲ੍ਹਿਆਂ ਤੇ ਹੁੰਦੀਆਂ ਨਾ, ਹਿਸਾਬ ਲਾ ਲਓ ਕਿ ਉਹਦਾ ਕਿੱਡਾ ਕੁ ਰੁਤਬਾ ਹੋਊਗਾ। ਅੱਜ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇੱਕ ਆਪਾਂ ਬੱਚਿਆਂ ਵਾਸਤੇ ਆ ਟਾਫੀਆਂ ਟੂਫੀਆਂ ਆਉਂਦੀਆਂ ਜਿਹੜੀਆਂ ਖਾਣ ਨੂੰ ਮਿੱਠੀਆਂ, ਤਾਂ ਉਹ ਸਿੱਧੂ ਦੇ ਨਾਂ ਤੇ ਇੱਕ ਟਾਫੀ ਨਿਕਲਦੀ ਆ, ਉਹਨੂੰ ਕਹਿੰਦੇ ਸਿੱਧੂ ਮੂਸੇਵਾਲਾ। ਅਸੀਂ ਪਿੱਛੋਂ ਹਿਸਾਰ ਤੋਂ ਆ, ਸਾਡਾ ਜ਼ਿਲ੍ਹਾ ਜਿਹੜਾ ਹਿਸਾਰ ਆ ਸੀ ਤੇ ਤਹਿਸੀਲ ਫਤਿਹਾਬਾਦ, ਪਿੰਡ ਸੱਦਰ ਐਲੀ, ਹਰਿਆਣੇ ਤੋਂ।
ਹਰਿਆਣੇ ਤੋਂ।
ਬੰਦੇ ਦੀ ਖੁਆਇਸ਼ਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਮੇਰੀ ਖੁਆਇਸ਼ ਹੈ ਕਿ ਮੈਂ ਇੱਕ ਵਾਰੀ ਜਾ ਕੇ ਆਉਣਾ ਆਪਣੇ ਪਿੰਡ ਐਲੀ ਸੱਦਰ ਹਰਿਆਣੇ ਦੇ ਵਿੱਚ। ਓਵਰਆਲ ਪੰਜਾਬ ਵੇਖਣ ਨੂੰ ਬਹੁਤ ਮਨ ਕਰਦਾ, ਲੇਕਿਨ ਸਪੈਸ਼ਲੀ ਮੈਂ ਉੱਥੇ ਜਾਣਾ ਜਿੱਥੇ ਮੇਰੇ ਪੁਰਖੇ ਖੇਡਦੇ ਰਹੇ ਆ, ਮੱਝਾਂ ਚਰਾਉਂਦੇ ਰਹੇ ਆ।
ਤੁਸੀਂ ਪਾਕਿਸਤਾਨੀ ਪੰਜਾਬ ਤੋਂ ਇੱਕ ਸ਼ਖਸ ਨੇ zaibi hanjra, ਜਿਨ੍ਹਾਂ ਦੇ ਵੀਡੀਓ ਤੁਸੀਂ ਬਹੁਤ ਦੇਖੇ ਹੋਣਗੇ, ਉਹਨਾਂ ਦੇ ਬੜੇ ਹੀ ਰੰਗ ਬਰੰਗੇ ਚਾਦਰੇ ਦੇਖੇ ਹੋਣਗੇ, ਬਹੁਤ ਸੋਹਣੀ ਪੱਗ ਦੇਖੀ ਹੋਏਗੀ ਤੇ ਉਸ ਤੋਂ ਵੀ ਉੱਪਰ ਬਹੁਤ ਸੋਹਣੀ punjabi ਬੋਲਦੇ ਹੋਏ ਉਹ ਨਜ਼ਰ ਆਉਂਦੇ ਨੇ। zaibi hanjra ਸਾਡੇ ਨਾਲ ਪਾਕਿਸਤਾਨ ਤੋਂ ਜੁੜੇ ਹੋਏ ਨੇ ਤੇ ਅਸੀਂ ਭਾਰਤੀ ਪੰਜਾਬ ਤੋਂ ਉਹਨਾਂ ਨਾਲ ਜੁੜੇ ਹੋਏ ਹਾਂ। ਗੱਲਬਾਤ ਦਾ ਸਿਲਸਿਲਾ ਅੱਗੇ ਵਧਾਵਾਂਗੇ। ਜ਼ੇਬੀ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ptc ਦੇ ਵਿੱਚ।
ਜੀ ਧੰਨਵਾਦ ਦਲੀਪ ਭਾਜੀ ਬਹੁਤ ਤੁਹਾਡਾ। ਸੋ ਮੇਰੇ ਲਈ ਮਾਣ ਵਾਲੀ ਗੱਲ ਹੈ, ਮੈਂ ptc ਤੇ ਬਹਿ ਕੇ ਮੈਨੂੰ ਮੌਕਾ ਮਿਲਿਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦਾ।
ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਬਹੁਤ ਸੋਹਣੇ ਚਾਦਰੇ ਪਾ ਕੇ, ਪੱਗ ਬੰਨ੍ਹ ਕੇ, ਬਹੁਤ ਸੋਹਣੀ punjabi ਬੋਲਦੇ ਤੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰਦੇ ਹੋਏ ਸੁਣਿਆ ਹੈ ਤੇ ਬਹੁਤ ਸਾਰੇ ਲੋਕਾਂ ਨੂੰ zaibi hanjra ਹੋਰਾਂ ਦਾ ਬਸ ਇਹੀ ਰੂਪ ਪਤਾ ਹੋਏਗਾ ਕਿ ਇਹ ਬੰਦਾ ਹੈ, ਇਹ punjabi ਇੱਦਾਂ punjabi ਨੂੰ ਪਿਆਰ ਕਰਨ ਵਾਲਾ ਬੰਦਾ ਹੈ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਬੰਦਾ ਹੈ।
ਹਾਂਜੀ,
ਪਰ ਅਸੀਂ ਕੋਸ਼ਿਸ਼ ਕਰਾਂਗੇ zaibi hanjra ਹੋਰਾਂ ਨੂੰ ਡੀਕੋਡ ਕਰਨ ਦੀ। ਡੀਕੋਡ ਦਾ ਮਤਲਬ ਕਿ ਉਹ ਗੱਲਾਂ ਜੋ ਬਹੁਤ ਸਾਰੇ ਲੋਕ ਜ਼ੇਬੀ ਹੋਰਾਂ ਬਾਰੇ ਨਹੀਂ ਜਾਣਦੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਇਸ ਗੱਲਬਾਤ ਦੇ ਵਿੱਚ।
ਜੀ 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 ਜੀ
ਤਾਂ ਜ਼ੇਬੀ ਸਾਹਿਬ, ਪਹਿਲਾਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿਹੜਾ ਪਿੰਡ ਹੈ ਤੇ ਕਿਵੇਂ ਤੁਸੀਂ ਪੰਜਾਬੀਅਤ ਨੂੰ ਪਿਆਰ ਕਰਦੇ ਹੋ? ਪਹਿਲਾਂ ਆਪਣੇ ਬਾਰੇ ਸ਼ੁਰੂ ਕਰਦੇ ਹਾਂ, ਪਿੰਡ ਤੋਂ ਸ਼ੁਰੂ ਕਰਦੇ ਹਾਂ। ਕਿਹੜਾ ਪਿੰਡ ਹੈ ਆਪਣਾ?
ਜੀ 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 ਪਿੰਡ ਮੇਰਾ ਜੀ ਚੱਕ ਨੰਬਰ ਛੇ ਸੌ ਤਰਵੰਜਾ ਬਟਾ ਚਾਰ ਚਾਰ ਚੱਕ, ਤਹਿਸੀਲ ਜੜ੍ਹਾਂਵਾਲਾ, ਜ਼ਿਲ੍ਹਾ ਲਾਇਲਪੁਰ ਹੈ, ਜਿਹਨੂੰ ਫੈਸਲਾਬਾਦ ਕਿਹਾ ਜਾਂਦਾ। ਇਹ ਨਨਕਾਣਾ ਸਾਹਿਬ ਦੀ ਲਹਿੰਦੀ ਸਾਈਡ ਤੇ ਹੈ ਤੇ ਪਿੰਡ ਮੇਰਾ ਲਾਇਲਪੁਰ ਲਾਇਲਪੁਰ ਦੀ ਚੜ੍ਹਦੀ ਸਾਈਡ ਤੇ ਪਿੰਡ ਪੈਂਦਾ ਜੀ, ਛੇ ਸੌ ਤਰਵੰਜਾ ਬਟਾ ਚਾਰ ਚਾਰ ਚੱਕ ਜੀ।
ਮੈਂ ਤੁਹਾਡੀ ਸੋਸ਼ਲ ਪ੍ਰੋਫਾਈਲ ਦੇਖ ਰਿਹਾ ਸੀ ਜ਼ੇਬੀ ਸਾਹਿਬ,
ਹਾਂਜੀ ਹਾਂਜੀ ਭਾਜੀ।
ਤੁਸੀਂ ਉਸ ਤੇ ਲਿਖਿਆ ਸੀ, ਮੈਂ ਨੋਟ ਵੀ ਕੀਤਾ ਇੱਥੇ ਆਪਣੇ, ਸਭ ਤੋਂ ਪਹਿਲਾਂ punjabi, ਨਾ ਪਾਕਿਸਤਾਨ ਤੋਂ ਨਾ ਹਿੰਦੁਸਤਾਨ ਤੋਂ, ਸਭ ਤੋਂ ਪਹਿਲਾਂ punjabi.
ਹਾਂਜੀ ਹਾਂਜੀ ਬਿਲਕੁਲ ਜੀ।
ਇਹਨੂੰ ਥੋੜਾ ਐਲੈਬੋਰੇਟ ਕਰੋ
ਹਾਂਜੀ ਜੀ, ਸਭ ਤੋਂ ਪਹਿਲਾਂ ਅਸੀਂ ਸਾਡੇ ਰੂਟਸ ਜਿਹੜੇ ਨੇ ਉਹ ਪੰਜਾਬ, punjabi ਅਤੇ ਹੜੱਪਾ ਸਿਵਲਾਈਜੇਸ਼ਨ ਨਾਲ ਮਿਲਦੇ ਨੇ ਜਾ ਕੇ ਸਾਡੇ ਪੰਜਾਬੀਆਂ ਦੇ। ਸਾਡਾ ਬੇਸਿਕ ਜਿਹੜਾ ਘਰ ਹੈ ਉਹ ਹੜੱਪਾ ਹੈ, ਮੋਹਿੰਜੋਦਾੜੋ ਹੈ, ਸਾਡੀ ਵਸੋਂ ਸੀ ਇਹ।
ਜੀ।
ਤਾਂ ਅਸੀਂ ਅਗਰ ਤਰੀਕ ਨੂੰ ਵੀ ਅਗਰ ਸਾਲਾਂ 'ਚ ਗਿਣਤੀ ਕਰਕੇ ਵੀ ਉਹਦੀ ਵੇਖੀਏ ਤਾਂ ਅਸੀਂ ਪਿਛਲੇ ਪੰਜ ਹਜ਼ਾਰ ਸਾਲ ਤੋਂ ਜਾਂ ਪਚਵੰਜਾ ਸੌ ਸਾਲ ਤੋਂ ਅਸੀਂ punjabi ਹਾਂ। ਅਸੀਂ ਚੌਦਾਂ ਸੌ ਸਾਲ ਤੋਂ, ਅਗਰ ਮੈਂ ਧਰਮ ਦੀ ਗੱਲ ਕਰਾਂ ਤੇ ਚੌਦਾਂ ਸੌ ਸਾਲ ਤੋਂ ਅਸੀਂ ਮੁਸਲਮਾਨ ਹਾਂ। ਔਰ ਅਗਰ ਮੈਂ ਐਜ਼ ਅ ਪਾਕਿਸਤਾਨੀ ਗੱਲ ਕਰਾਂ ਤੇ ਮੈਂ ਪਿਛਲੇ ਕੋਈ ਚੁਹੱਤਰ ਤਿਹੱਤਰ ਚੁਹੱਤਰ ਸਾਲ ਤੋਂ ਮੈਂ ਪਾਕਿਸਤਾਨੀ ਹਾਂ। ਸੋ ਸਭ ਤੋਂ ਪਹਿਲਾਂ ਕੀ ਹੋਏ? punjabi ਹੋਏ।
ਤੁਹਾਡੀ ਸਾਰੇ ਵੀਡੀਓਜ਼ ਦੇ ਵਿੱਚ ਜਿਹੜਾ ਬਹੁਤਾ ਹਿੱਸਾ ਹੁੰਦਾ ਉਹ punjabi ਤੇ ਪੰਜਾਬੀਅਤ ਨੂੰ ਡੈਡੀਕੇਟਡ ਹੁੰਦਾ ਹੈ। ਇਸ ਤਰ੍ਹਾਂ ਦਾ ਤੁਸੀਂ ਕਿਵੇਂ ਸੋਚਿਆ ਕਿ ਮੈਂ ਇਸ ਦੇ ਬਾਰੇ ਕੰਮ ਕਰਨਾ ਹੈ?
ਬਿਲਕੁਲ ਜੀ। ਇਹ ਨਾ ਜੀ ਸਾਡੇ ਇੱਥੇ ਲਹਿੰਦੇ ਪੰਜਾਬ ਦੇ ਵਿੱਚ ਨਾ ਤਾਂ ਕੋਈ ਗੌਰਮੈਂਟ ਵੱਲੋਂ punjabi ਮਾਂ ਬੋਲੀ ਲਈ ਜਾਂ punjabi ਕਲਚਰ ਲਈ ਕੋਈ ਮਤਲਬ ਕੰਮ ਕੀਤਾ ਜਾਂਦਾ, ਨਾ ਹੀ ਉਹ ਸਕੂਲਾਂ ਕਾਲਜਾਂ 'ਚ, ਨਾ ਹੀ ਸਰਕਾਰੀ ਦਫ਼ਤਰਾਂ 'ਚ, ਨਾ ਹੀ ਜੋ ਕੋਈ ਉਹਦਾ ਇੱਕ ਕਿਸੇ ਵੀ ਖਿੱਤੇ ਦੀ ਜਿਹੜੀ ਮਾਦਰੀ ਜ਼ੁਬਾਨ ਹੁੰਦੀ ਆ ਉਹਦਾ ਜਿਹੜਾ ਸਥਾਨ ਹੁੰਦਾ ਉਹ ਵੀ ਉਹਨੂੰ ਮਤਲਬ ਇੱਥੇ ਨਹੀਂ ਮਿਲਿਆ ਹੋਇਆ ਸੀ। ਸੋ ਬਾਕੀ ਜਿਹੜੇ ਸਾਡੇ ਤਿੰਨ ਸੂਬੇ ਸੀ ਉਹਨਾਂ ਦੇ ਵਿੱਚ ਉਹ ਲੋਕ ਪਸ਼ਤੋ, ਪਸ਼ਤੂਨ ਦੋ ਖੜੇ ਨੇ ਆਪਸ 'ਚ ਪਸ਼ਤੋ ਬੋਲ ਰਹੇ ਨੇ ਤਾਂ ਵੈਲ ਐਂਡ ਗੁੱਡ, ਓਕੇ ਆ, ਬੜੀ ਜ਼ਬਰਦਸਤ ਨੇ।
ਜੀ
ਬਲੋਚੀ ਦੋ ਖੜੇ ਬਲੋਚੀ ਬੋਲ ਰਹੇ ਨੇ, ਵੈਲ ਐਂਡ ਗੁੱਡ, ਬਹੁਤ ਵਧੀਆ, ਚੰਗਾ। ਇਸੇ ਤਰ੍ਹਾਂ ਸਿੰਧੀ। ਅਗਰ punjabi ਦੋ ਖੜੇ ਆਪਸ 'ਚ punjabi ਬੋਲ ਰਹੇ ਨੇ ਤਾਂ ਉਹ ਇਹ ਜੀ ਕਿ ਜਾਹਲ ਹੈ, ਇਹ ਪੇਂਡੂ ਨੇ, ਇਹ ਮਤਲਬ ਕਿ ਇਹਨਾਂ ਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਇਹ ਪੇਂਡੂਆਂ ਤਰ੍ਹਾਂ ਬੋਲ ਰਹੇ ਨੇ। ਸੋ ਇੱਕ ਤਾਂ ਇਹ ਚੀਜ਼ ਸੀ ਜਿਹੜੀ ਕਿ ਵੇਖੀ ਦੀ ਸੀ ਤੇ ਬੁਰਾ ਲੱਗਦਾ ਸੀ ਕਿ ਯਾਰ ਅਗਰ ਪਾਕਿਸਤਾਨ 'ਚ ਰਹਿ ਕੇ ਦੂਜੇ ਸੂਬਿਆਂ ਵਾਲੇ ਆਪਣੀ ਮਾਂ ਬੋਲੀ ਬੋਲ ਰਹੇ ਨੇ ਤਾਂ ਕੋਈ ਮਸਲਾ ਨਹੀਂ ਆ ਰਿਹਾ, ਇੱਕ punjabi punjabi ਬੋਲ ਰਿਹਾ ਤੇ ਉਹਦੇ ਵਿੱਚ ਮਸਲਾ ਆ ਰਿਹਾ ਔਰ ਇਹਦੇ ਖਿਲਾਫ ਕੋਈ ਬੋਲ ਵੀ ਨਹੀਂ ਰਿਹਾ, ਨਾ ਕੋਈ ਨਿਊਜ਼ ਚੈਨਲ ਹੈ, ਨਾ ਕੋਈ ਮਤਲਬ I think ਕੋਈ ਪ੍ਰਿੰਟ ਪ੍ਰਿੰਟ ਮੀਡੀਆ ਦੇ ਵਿੱਚ ਕੋਈ ਬੋਲ ਰਿਹਾ, ਨਾ ਕੋਈ ਵੱਡੀ ਸੈਲੈਬ੍ਰਿਟੀ ਦੇ ਬਾਰੇ ਗੱਲ ਕਰ ਰਹੀ ਹੈ ਕਿ ਨਹੀਂ ਬਾਈ, ਸਾਡਾ ਵਿਰਸਾ ਹੈ, ਸਾਡੀ ਮਾਂ ਬੋਲੀ ਹੈ। ਜਿਸ ਤਰ੍ਹਾਂ ਸਿੰਧੀ ਕਲਚਰ ਡੇ ਮਨਾਉਂਦੇ ਨੇ ਔਰ ਉਹਦੇ ਤੇ ਉਹਨਾਂ ਦੇ ਪੂਰੀ ਆਪਣਾ ਸਿੰਧ ਦੀ ਗੌਰਮੈਂਟ ਜਿਹੜੀ ਆ, ਉਹ ਉਹਨਾਂ ਦੀ ਜਿੰਨੇ ਸੈਲੈਬ੍ਰਿਟੀਜ਼ ਨੇ ਉਹ ਸਾਰੇ ਤਾਂ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਨੇ। ਲੇਕਿਨ ਸਾਡੇ ਪੰਜਾਬੀਆਂ ਦਾ ਨਾ ਕੋਈ ਕਲਚਰ ਡੇ, ਨਾ ਕੋਈ ਸਾਡੇ ਕਲਚਰ ਨੂੰ ਕੋਈ ਥਾਂ ਮਿਲਦੀ ਹੈ ਕਿਤੇ।
ਜੀ
ਸੋ ਇਹਨਾਂ ਚੀਜ਼ਾਂ ਨੂੰ ਵੇਖ ਕੇ, ਸੋਚ ਕੇ ਤੇ ਕਿਹਾ ਵੀ ਇਹਦੇ ਬਾਰੇ ਬੋਲਣ ਦੀ ਲੋੜ ਹੈ। ਅੱਜ ਅਸੀਂ ਸ਼ੁਰੂ ਕਰਾਂਗੇ, ਅਸੀਂ ਅੱਜ ਬੋਲਣਾ ਸ਼ੁਰੂ ਕਰਾਂਗੇ, ਹੌਲੀ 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 ਲਹਿਰ ਬਣੂਗੀ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਬੋਲਣਗੀਆਂ ਤੇ ਇੱਕ ਦਿਨ ਨੂੰ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਂਗੇ। ਅਸੀਂ ਆਪਣੀ ਮਾਂ ਬੋਲੀ ਨੂੰ, ਕਲਚਰ ਨੂੰ, ਆਪਣੇ ਵਸੇਬ ਨੂੰ, ਆਪਣੇ ਸੱਭਿਆਚਾਰ ਨੂੰ ਇਸ ਧਰਤੀ ਤੇ ਥਾਂ ਦਿਵਾਉਣ ਜੋਗੇ ਹੋ ਜਾਂਗੇ।
ਜ਼ੇਬੀ ਸਾਹਿਬ, ਜਿਵੇਂ ਤੁਸੀਂ ਇੱਕ ਪਿੰਡ ਤੋਂ ਆਉਂਦੇ ਹੋ, ਪਿੰਡ ਵਾਲਾ ਬੰਦਾ ਕਈ ਵੀ ਸੋਚਦਾ ਕਿ ਯਾਰ ਮੈਂ ਕਿੰਨੀ ਕੋਸ਼ਿਸ਼ ਕਰ ਲਾਂਗਾ, ਜਦ ਤੱਕ ਕਿ ਸਰਕਾਰੀ ਲੈਵਲ ਤੇ ਜਾਂ ਵੱਡੇ ਪੱਧਰ ਤੇ ਕੋਈ ਚੀਜ਼ ਨਹੀਂ ਸ਼ੁਰੂ ਹੁੰਦੀ ਤੇ ਮੇਰੀ ਕੋਸ਼ਿਸ਼ ਨਾਲ ਕੀ ਹੋ ਜਾਏਗਾ।
ਹਾਂਜੀ
ਪਰ ਤੁਸੀਂ punjabi ਨੂੰ ਕਾਇਮ ਰੱਖਣ ਲਈ, ਭਾਸ਼ਾ ਨੂੰ ਬਚਾਉਣ ਦੇ ਲਈ ਪਾਕਿਸਤਾਨ ਦੇ ਵਿੱਚ ਕਾਫੀ ਤੁਸੀਂ ਸੰਘਰਸ਼ ਵੀ ਕਰ ਰਹੇ ਹੋ ਤੇ ਅਲੱਗ-ਅਲੱਗ ਮੰਚਾਂ ਤੇ ਅਸੀਂ ਤੁਹਾਨੂੰ ਦੇਖਦੇ ਵੀ ਹਾਂ।
ਜੀ ਜੀ
ਤੇ ਇਹਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਇੰਟਰਨੈਟ ਦੀ ਜਿਹੜਾ ਰੋਲ ਹੈ ਇਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਪਿੰਡ 'ਚ ਹੀ ਬੈਠ ਕੇ ਬਹੁਤ ਸਾਰੇ ਲੋਕਾਂ ਨਾਲ ਜੁੜਦੇ ਹੋ ਦੁਨੀਆ ਭਰ 'ਚ?
ਹਾਂਜੀ ਹਾਂਜੀ ਇਹ ਜਿਹੜਾ ਸੋਸ਼ਲ ਮੀਡੀਆ ਨਾ ਜੀ, ਇਹਦੇ ਜੇ ਕਿਤੇ ਸਾਨੂੰ ਕੋਈ ਨੁਕਸਾਨ ਨੇ ਜ਼ਿੰਦਗੀ ਦੇ ਵਿੱਚ, ਲੇਕਿਨ ਇਹਦੇ ਫਾਇਦੇ ਜ਼ਿਆਦਾ ਨੇ। ਸੋਸ਼ਲ ਮੀਡੀਆ ਰਾਹੀਂ ਅਸੀਂ ਆਪਣਾ ਮੁੱਦਾ, ਆਪਣੇ ਮਸਲੇ ਮਸਾਇਲ, ਆਪਣੀਆਂ ਖੁਸ਼ੀਆਂ, ਆਪਣੀਆਂ ਗੱਲਾਂ ਸਾਂਝੀਆਂ ਕਰ ਸਕਦੇ ਹਾਂ ਦੁਨੀਆ ਦੇ ਵਿੱਚ ਕਿਤੇ ਵੀ ਬੈਠੇ ਹੋਏ ਲੋਕਾਂ ਦੇ ਨਾਲ। ਔਰ ਆਪਣੀਆਂ ਜਿਹੜੇ ਸਾਡੇ ਐਵਾਨਾਂ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਸਾਡੇ ਮੈਂਬਰਸ ਬੈਠੇ ਹੋਏ ਨੇ, ਉਹ ਸਾਨੂੰ ਰੋਜ਼ ਬਰੋਜ਼ ਸੜਕਾਂ ਤੇ ਨਹੀਂ ਮਿਲਦੇ, ਉਹ ਸਾਨੂੰ ਰੋਜ਼ ਬਰੋਜ਼ ਡੇਰਿਆਂ ਤੇ ਦਫ਼ਤਰਾਂ 'ਚ ਨਹੀਂ ਮਿਲਦੇ। ਸੋ ਸੋਸ਼ਲ ਮੀਡੀਆ ਜਿਹੜਾ ਵੇ, ਇਹ ਸਾਡੀ ਗੱਲ ਉਹਨਾਂ ਤੱਕ, ਉਹਨਾਂ ਦੇ ਕੰਨਾਂ ਤੱਕ ਵੀ ਪਹੁੰਚਾਉਂਦਾ। ਤੇ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਕਿਰਦਾਰ ਹੈ ਸਾਡੇ ਮੁੱਦਿਆਂ ਦੇ ਵਿੱਚ, ਸਾਡੇ ਮਸਲਿਆਂ ਦੇ ਵਿੱਚ, ਸਾਡੀ ਹਰ ਚੀਜ਼ ਦੇ ਵਿੱਚ, ਸਾਂਝ ਵਧਾਉਣ ਦੇ ਵਿੱਚ ਵੀ। ਔਰ ਦੂਜੀ ਸੋਸ਼ਲ ਮੀਡੀਆ ਦੀ ਜਿਹੜੀ ਸਾਂਝ ਹੈ ਸਾਡੇ ਵਿੱਚ, ਉਹ ਇਹ ਹੈ ਕਿ ਤੁਸੀਂ ਦੇਖੋ ਕਿ ਚੜ੍ਹਦੇ ਪੰਜਾਬ ਦੇ ਵਿੱਚ ਕਿੰਨਾ ਲੋਕਾਂ ਦਾ ਆਉਣ ਜਾਣ ਔਰ ਕਿੰਨਾ ਤਅੱਲਕ ਔਰ ਕਿੰਨਾ ਮਤਲਬ ਕਿ ਪਿਆਰ ਸੋਸ਼ਲ ਮੀਡੀਆ ਰਾਹੀਂ ਬਣਿਆ।
ਜਿਹੜਾ ਤੁਹਾਡਾ ਇਹ ਰੂਪ ਹੈ, ਲੋਕ ਸੋਸ਼ਲ ਮੀਡੀਆ ਤੇ ਇਹਨੂੰ ਪਸੰਦ ਕਰਦੇ ਆ, ਮਤਲਬ ਇੱਧਰਲੇ ਪੰਜਾਬ 'ਚ ਤਾਂ ਬਹੁਤ ਪਸੰਦ ਕੀਤਾ ਜਾਂਦਾ, ਤੁਹਾਡੀ ਬੋਲੀ, ਤੁਹਾਡਾ ਜਿਹੜਾ ਪਹਿਰਾਵਾ ਉਹਨੂੰ ਬਹੁਤ ਪਸੰਦ ਕਰਦੇ ਆ।
ਹਾਂਜੀ,
ਇਹ ਇਸ ਨੂੰ ਤੁਸੀਂ ਕੌਨਸ਼ੀਅਸਲੀ ਚੁਣਿਆ ਕਿ ਨਹੀਂ ਮੈਂ ਇਸ ਤਰ੍ਹਾਂ ਦੇ ਉਹ 'ਚ ਰਹਿਣਾ, ਜਾਂ ਇਹ ਕਿਸੇ ਪਰਿਵਾਰ 'ਚੋਂ ਤੁਹਾਡੇ ਨਿਕਲ ਕੇ ਆਇਆ ਇਹ ਪੂਰਾ ਬਾਣਾ?
ਇਹ ਜਿਹੜਾ ਬਾਣਾ ਨਾ ਜੀ ਸਾਡਾ, ਤੁਸੀਂ ਅਸੀਂ ਪਿੱਛੋਂ ਹਿਸਾਰ ਤੋਂ ਆ, ਸਾਡਾ ਜ਼ਿਲ੍ਹਾ ਜਿਹੜਾ ਹਿਸਾਰ ਸੀ ਤੇ ਤਹਿਸੀਲ ਫਤਿਹਾਬਾਦ, ਪਿੰਡ ਸੱਦਰ ਅਲੀ, ਹਰਿਆਣੇ ਤੋਂ।
ਹਰਿਆਣੇ ਤੋਂ।
ਸਾਡੇ ਹਰਿਆਣਵੀ ਬਾਬੇ ਜਿੰਨੇ ਵੀ ਆ ਨਾ ਜੀ, ਉੱਥੋਂ ਜਿਹੜੇ ਇੱਧਰ ਆਏ ਹੋਏ ਆ ਹਿਜਰਤ ਆਪਣਾ ਉਜਾੜੇ ਦੇ ਟਾਈਮ ਤੇ, ਤਾਂ ਉਹ ਇਸ ਤਰ੍ਹਾਂ ਦੀਆਂ ਪੱਗਾਂ ਬੰਨ੍ਹਦੇ ਆ। ਮੇਰਾ ਦਾਦਾ ਪੜਦਾਦਾ ਸਾਡੇ ਸਾਰੇ ਇਸ ਤਰ੍ਹਾਂ ਦੀ ਗੋਲ ਪੱਗ ਬੰਨ੍ਹਦੇ ਹੁੰਦੇ ਸੀ, ਮਤਲਬ ਕੰਨ ਨਹੀਂ ਸੀ ਢੱਕਦੇ, ਉੱਪਰ ਸਿਰ ਹੀ ਢੱਕਦੇ ਸੀਗੇ। ਤਾਂ ਇਹ ਇੱਕ ਮੇਰੇ ਦਾਦਾ ਜੀ ਵੀ ਬੰਨ੍ਹਦੇ ਹੁੰਦੇ ਸੀ, ਦਾਦੇ ਦਾ ਭਾਈ ਵੀ ਬੰਨ੍ਹਦਾ ਸੀ, ਤਾਂ ਮੈਨੂੰ ਚੰਗਾ ਲੱਗਦਾ ਸੀ।
ਹੂੰ
ਇੱਕ ਮਤਲਬ ਇੱਕ ਜਿਵੇਂ ਹੁੰਦੀ ਨਾ ਤੁਹਾਡੇ ਅੰਦਰ ਖੂਨ ਦੇ ਵਿੱਚ ਹੀ ਇੱਕ ਚੀਜ਼, ਤਾਂ ਇਹ ਮੈਨੂੰ ਸੋਹਣੀ ਲੱਗਦੀ ਹੁੰਦੀ ਸੀ ਪੱਗ ਕਿ ਯਾਰ ਮੈਂ ਵੀ ਬੰਨ੍ਹਿਆ ਕਰਾਂ, ਤਾਂ ਫਿਰ ਉੱਥੋਂ ਇਹ ਸ਼ੌਕ ਪੈ ਗਿਆ।
ਹੂੰ
ਤੇ ਬਾਕੀ ਜਿਹੜਾ ਚਾਦਰੇ ਦੀ ਗੱਲ ਆ, ਚਾਦਰਾ ਆਪਾਂ ਲਾਉਂਦੇ ਆ, ਉਹ ਇੱਕ ਤਾਂ ਚਲੋ ਸਾਡਾ ਮਾਂ ਬੋਲੀ ਇੱਕ ਉਹ ਬੋਲਦਾ ਮੈਂ ਜਾਂ ਪੰਜਾਬੀ ਲਈ ਬੋਲਦਾ ਮੈਂ, ਦੂਸਰਾ ਮੈਂ ਚਾਦਰੇ ਲਾਉਂਦਾ। ਸਪੈਸ਼ਲੀ ਚਾਦਰੇ ਲਾਉਣ ਦੀ ਰੀਜ਼ਨ ਮੇਰੀ ਇਹ ਵੇ ਕਿ ਸਾਡੇ ਲਿਬਾਸ ਨੂੰ ਡੀਗ੍ਰੇਡ ਬਹੁਤ ਕੀਤਾ ਗਿਆ, ਦਰਬਾਨਾਂ ਦੇ ਪੱਗਾਂ ਤੇ ਰੱਖਿਆ ਗਿਆ ਉਹਨੂੰ, ਜਿੱਦਾਂ ਹੋਟਲਾਂ ਦੇ ਬਾਹਰ ਦਰਵਾਜ਼ੇ ਖੋਲ੍ਹਣ ਵਾਲੇ ਨੇ ਉਹਨਾਂ ਦੇ ਸਿਰਾਂ ਤੇ ਰੱਖਿਆ ਗਿਆ ਪੱਗ ਨੂੰ।
ਜੀ ਜੀ
ਉਸ ਤੋਂ ਵੱਖ ਜਿਹੜੇ ਚਾਦਰੇ ਸੀ, ਰੀਸੈਂਟਲੀ ਅਸੀਂ ਝੰਗ ਜਾ ਕੇ ਆਏ ਹਾਂ, ਇੱਕ ਹੋਟਲ ਦੇ ਵਿੱਚ ਰੋਟੀ ਖਾਧੀ ਅਸੀਂ, ਗੁਰਚੇਤ ਬਾਈ ਵੀ ਨਾਲ ਸੀ, ਤੇ ਹੀਰ ਰਾਂਝੇ ਦਰਬਾਰ ਤੇ ਗਿਆ ਤਾਂ ਉੱਥੇ ਜਿਹੜਾ ਗੇਟ ਖੋਲ੍ਹਣ ਵਾਲਾ ਨੌਕਰ ਸੀ ਨਾ ਜੀ, ਉਹਨੂੰ ਉਹਨਾਂ ਨੇ ਚਾਦਰਾ ਲਵਾਇਆ ਹੋਇਆ ਤੇ ਸਿਰ ਤੇ ਪੱਗ ਬੰਨੀ ਹੋਈ ਉਹਦੇ। ਬਾਕੀ ਜਿੰਨੇ ਵੀ ਸੀਗੇ ਉੱਥੇ ਰਿਸੈਪਸ਼ਨ ਤੇ ਬੈਠੇ ਜਾਂ ਦੂਜੇ ਤੀਜੇ ਲੋਕ, ਉਹ ਬੜੇ ਸੋਹਣੇ ਪੈਂਟ ਕੋਟ ਪਾ ਕੇ ਤੇ ਆਪਣਾ ਉੱਥੇ ਆਰਾਮ ਨਾਲ ਬੈਠੇ ਹੋਏ ਸੀਗੇ। ਸੋ ਮੈਂ ਜ਼ਿਆਦਾ ਇਸ ਵਜ੍ਹਾ ਤੋਂ ਲਾਉਂਦਾ ਕਿ ਇਹ ਲੋਕ ਦੇਖਣ, ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਜਾਵੇ ਔਰ ਇਹਨੂੰ ਸਾਡੀ ਯੂਥ ਜਿਹੜੀ ਆ ਅਡਾਪਟ ਕਰੇ ਔਰ ਇਹਨੂੰ ਚਾਦਰੇ ਨੂੰ ਲਾਵੇ ਔਰ ਇਹ ਲੋਕਾਂ ਦੇ ਵਿੱਚ ਫੈਲੇ। ਬਿਲਕੁਲ ਇਹਦੀ ਜਿਹੜੀ ਆ ਮਤਲਬ।
ਜ਼ੇਬੀ ਸਾਹਿਬ, ਇੱਕ ਹੋਰ ਸਵਾਲ ਇਹਦੇ ਨਾਲ ਹੀ ਜੁੜਿਆ ਹੋਇਆ ਹੈ। ਜਦੋਂ ਜਿਹੜੇ ਤੁਸੀਂ ਚਾਦਰੇ ਲਾਉਂਦੇ ਹੋ, ਉਹਨਾਂ ਦਾ ਕਦੇ ਸ਼ੇਰ ਬਣਿਆ ਹੁੰਦਾ, ਕਦੇ ਮੋਰ ਬਣਿਆ ਹੁੰਦਾ, ਕਦੇ ਬਲਦ ਬਣੇ ਹੁੰਦੇ ਨੇ, ਇਹ ਤੁਸੀਂ ਸਪੈਸ਼ਲ ਡਿਜ਼ਾਈਨ ਕਰਵਾਉਂਦੇ ਹੋ ਜਾਂ ਇਹ ਬਣੇ ਬਣਾਏ ਆਉਂਦੇ ਆ ਉਧਰ?
ਨਹੀਂ ਜੀ, ਇਹ ਬਣੇ ਬਣਾਏ ਨਹੀਂ ਆਉਂਦੇ, ਇਹ ਮੈਂ ਆਪ ਡਿਜ਼ਾਈਨ ਕਰਵਾਉਂਦਾ ਦੱਸ ਕੇ ਕਿ ਮੈਨੂੰ ਇਸ ਕਲਰ ਦਾ ਚਾਦਰਾ ਚਾਹੀਦਾ। ਔਰ ਤੁਹਾਨੂੰ ਇੱਕ ਬੜੇ ਮਜ਼ੇ ਦੀ ਮੈਂ ਗੱਲ ਦੱਸ ਦੇਵਾਂ ਕਿ ਇਹ ਮੈਂ ਅੰਮ੍ਰਿਤਸਰ ਤੋਂ ਬਣਵਾਏ ਨੇ। ਬਹੁਤ ਸਾਰੇ ਜੀਆਂ ਨੂੰ ਨਹੀਂ ਪਤਾ ਵੀ ਕਿੱਥੋਂ ਬਣਦੇ ਨੇ ਜਾਂ ਕਿੱਥੋਂ ਆਏ ਨੇ। ਮੈਂ ਅੰਮ੍ਰਿਤਸਰ ਤੋਂ ਬਣਵਾਏ ਨੇ। ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਜਾਂ ਕਢਾਈ ਜਿਹੜੀ ਆ ਉਹ ਇੱਥੇ ਨਹੀਂ ਕਰਦੇ, ਨਹੀਂ ਪਤਾ। ਮੈਂ ਸੋ ਉੱਥੋਂ ਆਰਡਰ ਕੀਤਾ, ਉੱਥੋਂ ਬਣਵਾਏ ਔਰ ਉੱਥੋਂ ਲੈ ਕੇ ਆਇਆ ਮੈਂ ਆਪ।
ਫਿਰ ਕਿਤੇ ptc ਦੇ ਆ ਇੰਟਰਵਿਊ ਦੇਖ ਕੇ ਜ਼ੇਬੀ ਸਾਹਿਬ ਐ ਨਾ ਹੋਵੇ ਕਿ ਇੱਥੇ ਦੇ ਮੁੰਡੇ ਅੰਮ੍ਰਿਤਸਰ ਦੀ ਉਹ ਕਾਰੀਗਰ ਜਾਂ ਉਸ ਦੁਕਾਨ ਤੇ ਪਹੁੰਚ ਜਾਣ ਤੇ ਭੀੜ ਜ਼ਿਆਦਾ ਲੱਗ ਜਾਵੇ। ਤੇ ਚੰਗੀ ਗੱਲ ਵੀ ਹੈ ਕਿਉਂਕਿ ਜਿਹੜਾ ਸਾਡਾ ਕਲਚਰ ਆ ਉਹ ਜਿੰਨਾ ਸਪਰੈਡ ਹੋਏ ਉਹ ਜ਼ਿਆਦਾ ਉਹ ਰਹਿੰਦਾ।
ਹਾਂਜੀ
ਤੇ ਜਦੋਂ ਤੁਸੀਂ ਜ਼ੇਬੀ ਸਾਹਿਬ ਇਸ ਪੂਰੇ ਬਾਣੇ 'ਚ ਪਹਿਲੀ ਵਾਰੀ ਆਉਣਾ ਸ਼ੁਰੂ ਹੋਏ ਤਾਂ ਤੁਹਾਡੇ ਯਾਰਾਂ ਦੋਸਤਾਂ ਨੇ, ਤੁਹਾਡੇ ਪੂਰੇ ਸਰਕਲ ਨੇ ਇਹ ਕਿਹਾ ਨਹੀਂ ਕਿ ਯਾਰ ਇਹ ਨਵਾਂ ਕੀ ਸਟਾਈਲ ਅਪਣਾ ਲਿਆ, ਜਾਂ ਲੋਕਾਂ ਨੇ welcome ਕੀਤਾ ਇਸ ਚੀਜ਼ ਦਾ?
ਹਾਂਜੀ। ਜਿਹੜੇ ਹਿਸਾਬ ਨਾਲ ਤਾਂ ਜੀ ਸਾਡੀ ਮਾਂ ਬੋਲੀ ਨੂੰ ਇੱਥੇ ਪਿੱਛੇ ਕਰ ਕੀਤਾ ਜਾਂਦਾ ਨਾ, ਸਾਡੇ ਲਿਬਾਸ ਨੂੰ ਪਿੱਛੇ ਕੀਤਾ ਗਿਆ, ਤੇ ਜਦੋਂ ਮੈਂ ਨਵਾਂ ਨਵਾਂ ਪੰਜਾਬੀ ਵੀ ਬੋਲਣ ਲੱਗਿਆ ਸੀ ਜਾਂ ਮਤਲਬ ਪੰਜਾਬੀ ਲਈ ਬੋਲਣ ਲੱਗਿਆ ਸੀ, ਵੀਡੀਓਜ਼ ਪਾਉਣ ਲੱਗਿਆ ਸੀ ਵੀ ਆਹ ਸਾਡੇ ਮਸਲੇ ਨੇ ਮਾਂ ਬੋਲੀ ਨੂੰ ਲੈ ਕੇ, ਤਾਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਸਿੱਖੀ ਦਾ ਖਿਤਾਬ ਦਿੱਤਾ ਕਿ ਤੂੰ ਸਿੱਖ ਹੋ ਗਿਆ, ਤੂੰ ਸਿੱਖਾਂ ਦੀ ਬੋਲੀ ਨੂੰ ਪ੍ਰਮੋਟ ਕਰ ਰਿਹਾ। ਮਤਲਬ ਪਤਾ ਨਹੀਂ ਸੀ ਹੈ ਉਹਨਾਂ ਨੂੰ, ਇਹ ਸਮਝਦੇ ਸੀ ਕਿ ਸਾਡੀ ਜ਼ਬਾਨ ਉਰਦੂ ਹੈ ਔਰ ਜਿਹੜੀ ਪੰਜਾਬੀ ਹੈ ਇਹ ਸੈਪਰੇਟ ਹੈ, ਸਿਰਫ ਸਿੱਖਾਂ ਦੀ ਹੋਈ ਹੈ, ਸਾਡੀ ਤਾਂ ਉਰਦੂ ਜਾਂ ਅਰਬੀ ਹੈ ਸਾਡੇ।
ਹੂੰ ਹਾਂ, ਜ਼ਬਾਨ ਨੂੰ ਧਰਮ ਨਾਲ ਜੋੜਨ ਦਾ ਜਿਹੜਾ ਇੱਕ ਮੋਟਾ ਮੋਟਾ ਅੰਦਾਜ਼ਾ ਹੁੰਦਾ ਲੋਕਾਂ ਨੂੰ ਕਿ ਇਹ ਫਲਾਣੇ ਫਿਰਕੇ ਦੀ ਫਲਾਣੀ ਜ਼ਬਾਨ ਹੈ।
ਹਾਂਜੀ, ਫਲਾਣੇ ਫਿਰਕੇ ਦੀ। ਸੋ ਉਹ ਜਦੋਂ ਬੋਲੀ ਲਈ ਬੋਲਣਾ ਸ਼ੁਰੂ ਕੀਤਾ ਤਾਂ ਉਦੋਂ ਵੀ ਲੋਕਾਂ ਨੇ ਮੈਨੂੰ ਮਤਲਬ ਸਿੱਖਾਂ ਨਾਲ ਜੋੜਿਆ ਕਿ ਤੂੰ ਸਿੱਖ ਹੋ ਗਿਆ, ਕਈਆਂ ਨੇ ਕਿਹਾ, ਔਰ ਕਈਆਂ ਨੇ ਕਿਹਾ ਤੈਨੂੰ ਬਾਹਰ ਤੋਂ ਡਾਲਰ ਭੇਜਦੇ ਨੇ, ਤੂੰ ਉਹਨਾਂ ਦੀ ਬੋਲੀ ਪ੍ਰਮੋਟ ਕਰ ਰਿਹਾ। ਫਿਰ ਜਦੋਂ ਮੈਂ ਚਾਦਰੇ ਲਾਉਣੇ ਸ਼ੁਰੂ ਕੀਤੇ, ਸੋ ਸਾਡੇ ਇੱਥੇ ਬਜ਼ੁਰਗ ਲਾਉਂਦੇ ਆ ਚਾਦਰੇ, ਇਹ ਨਹੀਂ ਕਿ ਨਹੀਂ ਲਾਉਂਦੇ, ਲੇਕਿਨ ਯੰਗ ਮੁੰਡਾ, ਯੂਥ ਵਿੱਚ ਤੁਹਾਨੂੰ ਕੋਈ ਬੰਦਾ ਜਿਹੜਾ ਨਜ਼ਰ ਨਹੀਂ ਆਏਗਾ ਜਿਹੜਾ ਚਾਦਰਾ ਲਾਉਂਦਾ ਪ੍ਰੋਪਰਲੀ, ਵਿਆਹਾਂ ਸ਼ਾਦੀਆਂ ਤੇ ਆਪਣੇ ਫੰਕਸ਼ਨ ਤੇ ਚਾਦਰਾ ਲਾ ਕੇ ਜਾਂਦਾ ਹੋਵੇ।
ਹਾਂ, ਉਹ ਸ਼ਰਮ ਮਹਿਸੂਸ ਕਰਦੇ ਆ ਕਿ ਇਹ ਪਤਾ ਨਹੀਂ ਲੋਕ ਹੱਸਣਗੇ ਸਾਡੇ ਤੇ।
ਬਿਲਕੁਲ ਜੀ, ਹਾਂ ਬਿਲਕੁਲ। ਤੇ ਬਜ਼ੁਰਗ ਬਾਬੇ ਜਿਹੜੇ ਨੇ ਉਹ ਫਿਰ ਉਹਨਾਂ ਦੀ ਆਦਤ ਆ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਆਪਣਾ ਚੜ੍ਹਦੇ ਪੰਜਾਬ ਤੋਂ ਹੈ, ਤਾਂ ਉਦੋਂ ਲੋਕ ਲਾਉਂਦੇ ਹੁੰਦੇ ਸੀ, ਉਦੋਂ ਇੱਕ ਟ੍ਰੈਂਡ ਕਹਿ ਲਓ ਜਾਂ ਉਦੋਂ ਸਾਡਾ ਇਹਨੂੰ ਪਿਆਰ ਕਰਦੇ ਸੀ ਲੋਕ, ਤਾਂ ਬਜ਼ੁਰਗ ਲਾਉਂਦੇ ਸੀ, ਯੂਥ ਵਿੱਚ ਕੋਈ ਨਹੀਂ ਸੀ। ਜਦੋਂ ਫਿਰ ਮੈਂ ਲਾਉਣਾ ਸ਼ੁਰੂ ਕੀਤਾ, ਮੈਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਔਰ ਨਾਰਮਲੀ ਵਿਆਹਾਂ ਤੇ ਜਾਣ ਲੱਗ ਗਿਆ ਇੱਦਾਂ ਲਾ ਕੇ ਚਾਦਰੇ, ਤਾਂ ਬੜੇ ਲੋਕਾਂ ਨੇ ਗੱਲ ਕੀਤੀ, ਯਾਰ ਤੂੰ ਕੀ ਮਤਲਬ ਬਣ ਗਿਆ? ਤੇ ਮੈਂ ਅੱਗੋਂ ਕਹਿਣਾ ਕਿ ਮੇਰੇ ਅੰਦਰ ਇੱਕ ਬੁੱਢੀ ਰੂਹ ਬੈਠੀ ਹੈ ਹੜੱਪੇ ਸਿਵਲਾਈਜੇਸ਼ਨ ਦੀ, ਤਾਂ ਉਹ ਮੈਨੂੰ ਕਹਿੰਦੀ ਹੈ ਕਿ ਤੂੰ ਆਹ ਚੀਜ਼ਾਂ ਵਰਤਿਆ ਕਰ।
ਹੂੰ
ਸੋ ਹੱਸ ਕੇ ਗੱਲ ਟਾਲ ਦੇ ਦੀ ਦੇਈਦੀ ਸੀ, ਲੇਕਿਨ ਲੋਕ ਟਾਉਂਟ ਬਹੁਤ ਕਰਦੇ ਹੁੰਦੇ ਸੀ। ਲੇਕਿਨ ਹੁਣ ਆ ਕੇ ਲੋਕਾਂ ਨੂੰ ਇਹ ਸਮਝ ਆਉਣੀ ਸ਼ੁਰੂ ਹੋ ਗਈ ਹੈ ਕਿ ਨਹੀਂ ਯਾਰ, ਮੁੰਡਾ ਜੋ ਕੰਮ ਕਰ ਰਿਹਾ ਵਧੀਆ ਕਰ ਰਿਹਾ, ਜੋ ਇਹ ਵਿਖਾ ਰਿਹਾ, ਜੋ ਪਾ ਰਿਹਾ।
ਤੇ ਹੁਣ ਕਾਪੀ ਵੀ ਹੋ ਰਿਹਾ ਤੁਹਾਡਾ ਲਿਬਾਸ, ਲੋਕੀ ਕਾਪੀ ਵੀ ਕਰ ਰਹੇ ਹੈ।
ਕਾਪੀ ਦਾ ਭਾਜੀ ਇੰਨਾ ਕੁ ਹੋ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਰਿਹਾ। ਔਰ ਸਗੋਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰੇ ਪਾਉਣ ਨਾਲ ਅਗਰ ਦਸ ਜੀ ਉਸ ਚੀਜ਼ ਨੂੰ ਅਡਾਪਟ ਕਰ ਰਿਹਾ, ਕਾਪੀ ਕਰ ਰਿਹਾ, ਬਣਵਾ ਕੇ ਪਾ ਰਿਹਾ ਜਾਂ ਚਾਦਰਾ ਲਾ ਰਿਹਾ, ਤਾਂ ਉਹ ਸਾਡੇ ਕਲਚਰ ਦੀ, ਸਾਡੇ ਲਿਬਾਸ ਦੀ ਪ੍ਰਮੋਸ਼ਨ ਹੈ। ਤਾਂ ਉਹ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਲਾਉਂਦੇ।
ਹੂੰ
ਮੈਂ ਤੁਹਾਨੂੰ ਰੀਸੈਂਟਲੀ ਗੱਲ ਸੁਣਾਉਣਾ ਕਿ ਆਹ ਚਾਦਰ ਮੈਂ ਉੱਪਰ ਲੈ ਕੇ ਬੈਠਾ, ਇਹ ਵੀ ਮੈਂ ਕਸਟਮਾਈਜ਼ ਕਰਵਾਈ ਹੈ, ਠੀਕ ਹੈ, ਆਹ ਇੱਦਾਂ ਮੈਂ ਆਪਣੇ ਮਤਲਬ ਆਪ ਕਰਵਾਈ ਹੈ।
ਹੂੰ ਅੱਛਾ।
ਤੇ ਇਹ ਜਦੋਂ ਮੈਂ ਇਹ ਵੀ ਆਪਣੇ ਮਤਲਬ ਪੰਜਾਬ ਦੇ ਵਿੱਚ ਹੀ ਬਣਦੀਆਂ ਨੇ, ਹੱਥ ਨਾਲ ਬਣਾਉਂਦੇ ਨੇ, ਜਿਹੜੇ ਆਪਣੇ ਜੁਲਾਹੇ ਹੁੰਦੇ ਸੀ ਨਾ ਪਹਿਲੇ ਵਕਤਾਂ ਦੇ ਵਿੱਚ, ਖੱਡੀਆਂ ਤੇ ਬਣਾਉਂਦੇ ਹੁੰਦੇ ਸੀ ਦਰੀਆਂ।
ਹੂੰ ਜੀ ਜੀ
ਸੋ ਇਹ ਵੀ ਸਾਡੇ ਇੱਕ ਤੁਸੀਂ ਕਹਿ ਲਓ ਕਿ ਕਲਚਰ ਦਾ ਹਿੱਸਾ। ਤਾਂ ਮੈਂ ਚਾਦਰਾਂ ਦੋ ਕਸਟਮਾਈਜ਼ ਕਰਵਾਈਆਂ, ਇੱਕ ਇਹ ਚਿੱ ਬਲੈਕ ਕਰਵਾਈ ਹੈ ਤੇ ਇੱਕ ਮੇਰੇ ਕੋਲ ਚਿੱਟੇ ਰੰਗ ਦੀ ਆ। ਜਦੋਂ ਮੈਂ ਚਾਦਰਾਂ ਲੈ ਕੇ ਵੀਡੀਓਜ਼ ਬਣਾਈਆਂ ਤਾਂ ਉੱਥੇ ਵੀ ਬਹੁਤ ਸਾਰੇ ਬੰਦਿਆਂ ਨੇ ਪੁੱਛਿਆ, ਯਾਰ ਚਾਦਰ ਲੈਣੀ ਕਿੱਥੋਂ ਕਿੱਥੋਂ ਕਿੱਥੋਂ, ਇਹ ਉਹ।
ਹੂੰ
ਫਿਰ ਮੈਂ ਸਪੈਸ਼ਲੀ ਵੀਡੀਓ ਬਣਾਈ, ਇੱਕ ਵਲੌਗ ਬਣਾਇਆ, ਪਿੰਡ ਦਿਖਾਇਆ, ਬੰਦੇ ਦਾ ਨੰਬਰ ਪਾਇਆ, ਤੇ ਉਹ ਬੰਦਾ ਹੁਣ ਮੈਨੂੰ ਕਹਿ ਰਿਹਾ ਸੀ ਕਿ ਯਾਰ ਤੂੰ ਮੇਰਾ ਨੰਬਰ ਕਿਉਂ ਦੇ ਰਿਹਾ ਬਾਰ-ਬਾਰ ਲੋਕਾਂ ਨੂੰ, ਕਿਉਂ ਦੱਸ ਰਿਹਾ ਕਿ ਮੈਂ ਚਾਦਰਾਂ ਬਣਾਉਣਾ? ਮੈਨੂੰ ਕੈਨੇਡਾ ਤੋਂ, ਅਮਰੀਕਾ ਤੋਂ, ਪਾਕਿਸਤਾਨ ਤੋਂ ਮੈਨੂੰ ਫੋਨ ਆ ਰਹੇ ਨੇ, ਸਾਨੂੰ ਜ਼ੇਬੀ ਵਰਗੀ ਚਾਦਰ ਬਣਾ ਕੇ ਦੇ, ਜ਼ੇਬੀ ਵਰਗੀ।
ਹਾਂ,
ਮੈਂ ਕਿਹਾ ਯਾਰ ਤੂੰ ਬਣਾ।
ਤੁਸੀਂ ਕੰਮ ਵਧਾਤਾ ਉਹਨਾਂ ਦਾ, ਕੰਮ ਆਉਣ ਲੱਗ ਗਿਆ ਹੋਰ।
ਹਾਂ ਹਾਂ, ਕੰਮ ਉਹਦੇ ਕੋਲ ਮਾਸ਼ਾਅੱਲਾ ਬੜਾ ਉਹਦਾ ਸੈੱਟ ਹੋ ਗਿਆ। ਤੇ ਸੋ ਇਸ ਤਰ੍ਹਾਂ ਇਹ ਵੀ ਸਾਡੇ ਕਲਚਰ ਦਾ ਚਾਦਰ ਵੀ ਹਿੱਸਾ, ਚਾਦਰਾ ਵੀ ਹਿੱਸਾ, ਤੇ ਇਹਨੂੰ ਆਪਾਂ ਲੈ ਰਹੇ ਹਾਂ ਪਰ
ਜ਼ੇਬੀ ਸਾਹਿਬ, ਜਦੋਂ ਮੈਂ ਤੁਹਾਡੇ ਵੀਡੀਓਜ਼ ਦੇਖ ਰਿਹਾ ਸੀਗਾ ਤੇ ਇਹ ਖੈਰ ਮੇਰੇ ਸਵਾਲ ਦਾ ਬਹੁਤ ਤੁਸੀਂ ਪਹਿਲਾਂ ਹੀ ਜਵਾਬ ਦੇਤਾ, ਬਟ ਫਿਰ ਵੀ ਇਹਨੂੰ ਐਲੈਬੋਰੇਟ ਕਰ ਦਵਾਂ ਮੈਂ ਕਿ ਜਦੋਂ ਤੁਸੀਂ ਬਲਦਾਂ ਦੇ ਪਿੱਛੇ ਜਾਂ ਅਦਰਵਾਈਜ਼ ਮੰਜੇ ਤੇ ਬੈਠੇ ਹੋ, ਹੁੱਕਾ ਨਾਲ ਰੱਖਿਆ ਹੁੰਦਾ ਤੁਸੀਂ।
ਜੀ। ਹਾਂਜੀ ਹਾਂਜੀ
ਮੈਂ ਬੜਾ ਥੋੜਾ ਜਿਹਾ ਸੋਚਿਆ, punjabi ਕਲਚਰ 'ਚ ਹੁੱਕਾ ਮੈਂ ਬਹੁਤ ਘੱਟ ਦੇਖਿਆ, ਇਹ ਹੁੱਕਾ ਕਿਵੇਂ ਰੱਖਦੇ? ਜਾਂ ਤਾਂ ਸਟਾਈਲ ਲਈ ਰੱਖਦੇ ਹੋਣਗੇ ਜਾਂ ਤਾਂ ਫਿਰ ਕੋਈ ਗੱਲ ਹੋਣੀ ਹੈ। ਤੇ ਇਹ ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਤੇ ਤੁਹਾਡੇ ਬਜ਼ੁਰਗਾਂ ਦਾ ਪਿਛੋਕੜ ਜਿਹੜਾ ਹੈਗਾ ਇੰਡੀਆ ਦੇ ਹਰਿਆਣੇ ਤੋਂ ਹੈ, ਮਤਲਬ ਵੀ ਹਿਸਾਰ ਤੋਂ ਹੈ, ਤਾਂ ਇਹ ਹੁੱਕਾ ਵੀ ਉੱਥੋਂ ਹੀ ਅਡਾਪਟ ਕੀਤਾ ਹੈ?
ਹਰਿਆਣੇ ਤੋਂ, ਹਿਸਾਰ ਤੋਂ। ਇਹ ਹਰਿਆਣੇ 'ਚ ਵੀ ਤੁਹਾਨੂੰ ਪਤਾ ਹੁੱਕਾ ਲੋਕ ਪੀਂਦੇ ਆ ਉਸ ਸਾਈਡ ਤੇ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਵੱਖ ਭਾਜੀ ਸਾਡੇ ਇੱਧਰ ਵੀ ਸਾਡੀ ਫੈਮਿਲੀ ਸਾਰੀ ਹੁੱਕਾ ਪੀਂਦੀ ਸੀ, ਈਵਨ ਕਿ ਮੇਰੀ ਦਾਦੀ ਵੀ, ਹੁਣ ਮੇਰੀ ਬੇਬੇ ਆ ਮਾਤਾ ਮੇਰੀ, ਉਹ ਵੀ ਪੀਂਦੀ ਆ ਹੁੱਕਾ, ਤੇ ਮੇਰੇ ਬਾਪੂ ਬਾਪ ਮੇਰਾ ਉਹ ਵੀ ਪੀਂਦੇ ਸੀਗੇ।
ਹੂੰ।
ਸੋ ਸਾਡੇ ਫੈਮਿਲੀ 'ਚ ਵੀ ਆ, ਸਾਡੀ ਬਰਾਦਰੀ ਸਾਰੀ ਪੀਂਦੀ ਆ। ਔਰ ਉਸ ਤੋਂ ਵੱਖ ਜਿੱਥੇ ਅਸੀਂ ਆ ਕੇ ਬੈਠੇ ਆ ਨਾ ਜੀ, ਇੱਥੇ ਆਪਣਾ ਰਾਵੀ ਦੇ ਕੰਢੇ ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜ੍ਹਾਂਵਾਲਾ।